ਜੇ ਅੱਜ ਦੀ ਮੀਟਿੰਗ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਜੇ ਪ੍ਰਸ਼ਾਸਨ ਦੇ ਦੋ ਅ, ਦੋ ਐਸਐਸਪੀ ਇੱਥੇ ਪਹੁੰਚੇ ਦੋ ਡਿਸਟ੍ਰਿਕਟ ਦੇ, ਕਿਸ ਤਰ੍ਹਾਂ ਉਹਨਾਂ ਦੀ ਕੀ ਕਿਸ ਤਰ੍ਹਾਂ ਰਵੱਈਆ ਰਿਹਾ, ਕਿਸ ਤਰ੍ਹਾਂ ਦੀ ਸ਼ਰਤਾਂ ਨੇ?
ਜਿਹੜਾ ਕੱਲ ਇਕੱਠ ਹੋਇਆ ਕੁਝ ਦਿਨਾਂ ਦੇ ਕਹਿਣ ਤੇ, ਮਤਲਬ ਜੇ ਕਹਿ ਦਈਏ ਵੱਡੀ ਪੱਧਰ ਤੇ ਇਕੱਠ ਹੋਇਆ, ਉਹ ਇਕੱਠ ਦਾ ਹੀ ਦਬਾਅ ਪਿਆ ਤੇ ਦਬਾਅ ਕਰਕੇ ਹੀ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ। ਕੱਲ ਨੂੰ ਦੁਬਾਰਾ ਫੇਰ ਚੰਡੀਗੜ੍ਹ ਤੋਂ ਵੱਡੇ ਅਫਸਰ ਆ ਰਹੇ ਨੇ, ਕੱਲ ਨੂੰ ਫੇਰ ਸਾਡੀ ਦੁਬਾਰਾ ਮੀਟਿੰਗ ਹੋਣੀ ਹੈ। ਇਹ ਕੋਈ ਅਸੀਂ ਵੱਲ ਦਾ ਬੜਾ ਯਕੀਨ ਨਹੀਂ ਕਰਦਾ, ਅਫਸਰਸ਼ਾਹੀ ਹੋਵੇ, ਸਰਕਾਰ ਹੋਵੇ, ਹਰ ਕਦੋਂ ਭੱਜ ਜਾਂਦੀ ਹੈ ਗੱਲਬਾਤ ਕਰਦੇ ਕਰਦੇ। ਸਾਡਾ ਜਿਹੜਾ ਤਿੰਨ ਤਰੀਕ ਦਾ, ਇੱਕ ਤਰੀਕ ਦਾ ਪ੍ਰੋਗਰਾਮ ਹੈ, ਉਹ ਸਾਡਾ ਜਿਉਂ ਤੇ ਤਿਉਂ ਹੈ। ਜਿੰਨਾ ਚਿਰ ਬਿਨਾਂ ਸ਼ਰਤ ਭਾਨਾ ਰਿਹਾ ਨਹੀਂ ਆਉਂਦਾ, ਸਾਡਾ ਅੰਦੋਲਨ ਜਾਰੀ ਰਹੂਗਾ। ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੇ ਜਾਵਾਂਗੇ। ਮੇਰਾ ਖਿਆਲ ਹੈ ਰਿਹਾ ਕਰੇ ਬਿਨਾਂ ਗਾਹਾਂ ਅਸੀਂ ਕਰਨਾ ਕੀ ਹੈ, ਉਹ ਬਾਰੇ ਦੱਸਾਂਗੇ। ਅਸੀਂ ਘਰ ਵਾਪਸ ਨਹੀਂ ਜਾਵਾਂਗੇ, ਮਤਲਬ ਸਾਡਾ ਅੰਦੋਲਨ ਚੱਲਦਾ ਹੀ ਰਹੂਗਾ। ਕਿੱਥੇ ਚੱਲੇ ਉਹ ਗਾਹਾਂ ਸੋਚਾਂਗੇ ਵੀ ਉੱਥੇ ਹੀ ਚਲਾਉਣਾ ਕਿ ਮਾੜਾ ਉਹਨੂੰ ਗਾਹਾਂ ਲਿਜਾਣਾ ਹੈਗਾ। ਤੇ ਜੇ ਅੱਜ ਸਾਡੇ ਨਾਲ ਪ੍ਰਸ਼ਾਸਨ ਨੇ ਮੀਟਿੰਗ ਕਰੀ ਹੈ ਤਾਂ ਇਹ ਲੋਕਾਂ ਦਾ ਏਕਾ, ਨੌਜਵਾਨਾਂ ਦਾ ਏਕਾ, ਨੌਜਵਾਨਾਂ ਦੀ ਹਿੰਮਤ, ਜਥੇਬੰਦੀਆਂ ਦੇ ਆਗੂ, ਸੰਸਥਾ, ਦੂਜੀਆਂ ਸੰਸਥਾਵਾਂ, ਬਾਈ ਲੱਖਾ ਖੜਾ, ਹੋਰ ਸਾਰੇ ਜਿਹੜੇ ਖੜੇ ਆ, ਸਾਡੇ ਲੀਡਰ ਖੜੇ ਨੇ, ਇਹਨਾਂ ਦਾ ਇਹ ਏਕਤਾ ਕਰਕੇ ਦਬਾਅ ਪੈ ਕੇ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ।
ਤੇ ਕਿਹੜੀ ਕਿਹੜੀਆਂ ਜਥੇਬੰਦੀਆਂ ਅੱਜ ਇੱਥੇ ਹਾਜ਼ਰ ਹੋਈਆਂ ਤੇ?
ਮੇਰਾ ਖਿਆਲ ਕੁਝ ਕਿਸਾਨ ਜਥੇਬੰਦੀਆਂ ਨੇ, ਕੁਝ ਦੂਸਰੀਆਂ ਜਥੇਬੰਦੀਆਂ ਨੇ, ਸਤਾਰਾਂ ਅਠਾਰਾਂ ਜਥੇਬੰਦੀਆਂ ਹੈਗੀਆਂ ਜੀ।
ਇਹ ਨਾ ਆਪਣਾ ਬਲਦੇਵ, ਤੁਸੀਂ ਦੱਸ ਦਿਓ ਬਈ ਕਿਹੜਾ ਕਿਹੜਾ ਸਾਰਾ।
ਹਾਂ ਹਾਂ, ਮਾੜਾ ਦੱਸ ਦੱਸ
ਇੱਕ ਮੀਟਿੰਗ ਬਾਰੇ ਦੱਸ ਦਿਓ ਜਿਹੜੀ ਕੱਲ੍ਹ ਵਾਲੀ।
ਠੀਕ ਹੈ, ਹਾਂ ਦੱਸ ਤੇ ਮੈਨੂੰ ਮੈਨੂੰ ਖੜਨਾ
ਹਾਂਜੀ, ਅੱਜ ਇੱਥੇ ਜਿਹੜਾ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਹੀ ਫਰੰਟ ਜਿਹੜੇ ਆ, ਚਾਹੇ ਉਹ ਐਸਕੇਐਮ ਹੋਵੇ, ਸੈਂਤੀ ਜਥੇਬੰਦੀਆਂ ਉਹਨਾਂ ਵੱਲੋਂ ਰੁਲਦੂ ਜੀ ਆਏ ਸੀਗੇ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਉਹਨਾਂ ਵੱਲੋਂ ਮੈਂ ਤੇ ਲੌਂਗੋਵਾਲ ਸਾਹਿਬ ਆਏ ਸੀਗੇ। ਇਸੇ ਤਰ੍ਹਾਂ ਗੈਰ ਰਾਜਨੀਤਿਕ ਐਸਕੇਐਮ ਆ ਜਿਹੜਾ, ਉਹਦੇ ਵੱਲੋਂ ਸਾਡੇ ਸਿੱਧੂਪੁਰ ਵਾਲੇ ਸਾਥੀ ਆਏ ਸੀ ਤੇ ਇਸ ਤੋਂ ਇਲਾਵਾ ਹੋਰ ਚੜੂਨੀ ਸਾਹਿਬ ਦੀ ਜਥੇਬੰਦੀ ਆ। ਵੀ ਕੋਈ ਵੀ ਇਹੋ ਜਿਹਾ ਪੰਜਾਬ ਦਾ ਹੈ ਨਹੀਂਗਾ ਧਿਰ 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 ਨਹੀਂ ਬਚੀ ਗਈ ਜਿਹੜੀ ਇਸ ਤੋਂ ਬਾਹਰ ਹੋਵੇ। ਇਸ ਕਰਕੇ ਇਹ ਵੱਡੀ ਇੱਕ ਮੁਹਿੰਮ ਬਣ ਗਈ ਸੀਗੀ। ਇਕੱਠ ਤੁਸੀਂ ਕੱਲ੍ਹ ਵਾਲਾ ਵੀ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਹੋਰ ਵਧਣੀ ਆ, ਕਿਉਂਕਿ ਹੋਰ ਨੌਜਵਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਵਾ, ਧਾਰਮਿਕ ਜਥੇਬੰਦੀਆਂ ਵਾ, ਪੰਜਾਬ ਦੀ ਇੱਕ ਵੀ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਇਸ ਘੋਲ ਤੋਂ ਬਾਹਰ ਆ। ਦੂਸਰੀ ਗੱਲ, ਕੱਲ੍ਹ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਇਹ ਫਾਈਨਲ ਕਰੂਗੀ ਗੱਲ ਨੂੰ ਵੀ ਇਸ ਘੋਲ ਨੇ ਅੱਗੇ ਕਿੱਧਰ ਜਾਣਾ ਵਾ। ਜੇ ਤਾਂ ਸਰਕਾਰ ਮਤਲਬ ਪੋਜ਼ਿਟਿਵ ਤਰੀਕੇ ਨਾਲ ਆਊਗੀ, ਸਾਰੇ ਪਰਚੇ ਰੱਦ ਕਰੂ ਜੋ ਸਾਡੀ ਮੰਗ ਆ ਤੇ ਭਾਨੇ ਨੂੰ ਰਿਹਾ ਕਰੂਗੀ, ਫਿਰ ਉਸ ਢੰਗ ਨਾਲ ਸੋਚਾਂਗੇ। ਜੇ ਸਰਕਾਰ ਹਜੇ ਵੀ ਮੰਨ ਕੇ ਸੋਚਦੀ ਆ ਵੀ ਭਾਨੇ ਤੇ ਕੋਈ ਹੋਰ ਪਰਚੇ ਪਾਉਣੇ ਆ ਜਾਂ ਭਾਨੇ ਨੂੰ ਹੋਰ ਤਸ਼ੱਦਦ ਦਾ ਸ਼ਿਕਾਰ ਬਣਾਉਣਾ, ਫਿਰ ਉਸ ਢੰਗ ਨਾਲ ਸੋਚਾਂਗੇ ਵੀ ਅੰਦੋਲਨ ਨੂੰ ਹੋਰ ਕਿਵੇਂ ਵੱਡਾ ਕੀਤਾ ਜਾਵੇ, ਹੋ ਇਹਨੂੰ ਪੂਰੇ ਪੰਜਾਬ ਨੂੰ ਕਿਵੇਂ ਇਕੱਠਾ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਨੂੰ ਜਵਾਨਬੰਦੀ ਤੇ ਇਕੱਲੇ ਨੌਜਵਾਨਾਂ ਦੇ ਕਿਉਂ ਤੁਹਾਡੇ ਮੀਡੀਆ ਦੀ ਜਵਾਨਬੰਦੀ ਕੀਤੀ ਜਾ ਰਹੀ ਹੈ, ਵੀ ਇਸ ਸਾਰੇ ਵਰਤਾਰੇ ਤੋਂ ਭਗਵੰਤ ਮਾਨ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੇ ਧੱਕਿਆ ਜਾਵੇ, ਇਹ ਸਾਰੀ ਵਿਉਂਤਬੰਦੀ ਕਰਾਂਗੇ। ਕਿਉਂਕਿ ਜਿਵੇਂ ਲੱਖਾ ਵੀ ਪਹਿਲਾਂ ਬੋਲ ਕੇ ਗਿਆ ਵੀ ਮਸਲਾ ਸਿਰਫ ਇੱਕ ਭਾਨੇ ਦਾ ਨਹੀਂਗਾ, ਮਸਲਾ ਸਮੂਹ ਨੌਜਵਾਨਾਂ ਦਾ ਵਾ, ਵੀ ਜਿਹੜਾ ਵੀ ਬੋਲਦਾ ਵਾ ਵੀ ਇਹਨਾਂ ਨੇ ਉਹ ਜਿਵੇਂ ਮੋਦੀ ਨੇ ਰਾਹ ਫੜਿਆ ਹੋਇਆ ਵਾ ਵੀ ਉਹ ਵਿਰੋਧੀ ਧਿਰ ਕੋਈ ਛੱਡਣੀ ਨਹੀਂ, ਰਹਿਣ ਹੀ ਨਹੀਂ ਦੇਣੀ ਗੀ ਵਿਰੋਧੀ ਧਿਰ। ਉਸੇ ਤਰ੍ਹਾਂ ਪੰਜਾਬ ਚੱਲ ਰਿਹਾ ਵੀ ਨਾ ਮੀਡੀਆ ਰਹਿਣ ਦੇਣਾ ਉਲਟ ਬੋਲਣ ਵਾਲਾ, ਕੋਈ ਨੌਜਵਾਨ ਬੋਲਦਾ ਉਹ ਨਹੀਂ ਰਹਿਣ ਦੇਣਾਗਾ। ਜਿਹੜੀ ਵੀ ਵਿਰੋਧੀ ਧਿਰ ਆ ਉਹ ਖਤਮ ਕਰ ਦੇਣੀ ਆ। ਉਹ ਕਹਿਣ ਕਹਿਣ ਵੀ ਲੱਗ ਪਿਆ ਮਾਨ ਸਾਹਿਬ ਤਾਂ ਵੀ ਵਿਰੋਧੀ ਧਿਰ ਕਿਹੜੀ ਇੱਥੇ ਹੈ ਹੀ ਨਹੀਂ ਵਿਰੋਧੀ ਧਿਰ ਕੋਈ ਵੀ। ਜਿਹੜਾ ਉਹ ਰਾਹ ਤੇ ਚੱਲ ਰਹੇ ਆ ਉਹ ਬਹੁਤ ਖਤਰਨਾਕ ਰਾਹ ਵਾ। ਜੇ ਰਾਜਕਰਤਾ ਧਿਰ ਦੇ ਮੂਹਰੇ ਕੋਈ ਬੋਲਣ ਵਾਲਾ ਨਾ ਹੋਊਗਾ, ਉਹਨਾਂ ਦੀਆਂ ਗਲਤੀਆਂ ਦੱਸਣ ਵਾਲਾ ਨਾ ਹੋਊਗਾ, ਫੇਰ ਤਾਂ ਇਹ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਬਣ ਗਿਆ ਵੀ ਜੋ ਮਰਜ਼ੀ ਫੜੀ ਜਾਣਗੇ, ਕੁੱਟੀ ਜਾਣਗੇ, ਜੋ ਮਰਜ਼ੀ ਕਰੀ ਜਾਣਗੇ। ਸੋ ਸਾਡੀ ਲੜਾਈ ਉਹਦੇ ਤਾਨਾਸ਼ਾਹੀ ਵਤੀਰੇ ਦੇ ਵਿਰੁੱਧ ਆ। ਸੋ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜੇ ਆਪਾਂ ਇਕੱਠੇ ਹੋ ਕੇ ਨਾ ਲੜੇ, ਜੇ ਇਕੱਠੇ ਹੋ ਕੇ ਨਾ ਬੋਲੇ ਇਸ ਤਾਨਾਸ਼ਾਹੀ ਦੇ ਵਿਰੁੱਧ, ਫਿਰ ਅੱਜ ਇੱਕ ਭਾਨਾ, ਕੱਲ੍ਹ ਨੂੰ ਹੋਰ ਭਾਨਾ ਆਊਗਾ। ਆ ਤੁਹਾਡੇ ਚੈਨਲ ਕਿੰਨਿਆਂ ਦੇ ਉਡਾਤੇ ਆ, ਜਿਹੜਾ ਚੈਨਲ ਮਾੜਾ ਜਿਹਾ ਬੋਲਦਾ ਵਾ ਉਹਨੂੰ ਚੱਕ ਦਿੰਦੇ ਆ। ਸੋ ਇਸ ਤਾਨਾਸ਼ਾਹੀ ਨੂੰ ਪਿਛਾਂਹ ਹਟਾਉਣ ਵਾਸਤੇ ਤੇ ਤਾਨਾਸ਼ਾਹੀ ਖਤਮ ਕਰਾਉਣ ਵਾਸਤੇ ਸਾਡੀ ਲੜਾਈ ਆ ਤੇ ਅਸੀਂ ਲਗਾਤਾਰ ਲੜ ਰਹੇ ਆ। ਤੇ ਕੱਲ੍ਹ ਦੀ ਮੀਟਿੰਗ ਫੈਸਲਾ ਕਰ ਦੂਗੀ ਵੀ ਇਸ ਲੜਾਈ ਨੇ ਅੱਗੇ ਕਿਹੜੇ ਪਾਸੇ ਨੂੰ ਜਾਣਾ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਵੱਡਾ ਇਕੱਠ ਉਨੱਤੀ ਤਰੀਕ ਨੂੰ ਪਿੰਡ ਕੋਟਦੁੰਨੇ ਹੋਇਆ ਸੀ ਤੇ ਇਸ ਇਕੱਠ ਦਾ ਸਰਕਾਰ ਤੇ ਅਸਰ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਸਰਕਾਰ ਦਬਾਅ ਹੇਠਾਂ ਹੈ। ਇਸੇ ਕਰਕੇ ਹੀ ਉਸ ਟੀਮ ਨੂੰ ਗੱਲਬਾਤ ਦੇ ਲਈ ਸੱਦਿਆ ਜੋ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਸੰਘਰਸ਼ ਕਰ ਰਹੀ ਹੈ, ਅਗੇਤੀ ਅਗਵਾਈ ਕਰ ਰਹੀ ਹੈ। ਤੇ ਇਸ ਮਾਮਲੇ ਤੇ ਵੱਡੇ ਅਪਡੇਟ ਸਾਹਮਣੇ ਆਏ ਨੇ, ਦੇਖੋ ਪੂਰੀ ਵੀਡੀਓ। ਤੁਹਾਡਾ ਕੀ ਕਹਿਣਾ ਇਸ ਮਸਲੇ ਤੇ ਜਰੂਰ ਕਮੈਂਟ ਕਰਨਾ ਕਿ ਭਾਨਾ ਸਿੱਧੂ ਦੀ ਜ਼ਮਾਨਤ ਕਰਾਉਣੀ ਚਾਹੀਦੀ ਹੈ ਜਾਂ ਫਿਰ ਪਰਚੇ ਰੱਦ ਕਰਾ ਕੇ ਹੀ ਰਿਹਾਈ ਕਰਵਾਉਣੀ ਚਾਹੀਦੀ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ ਜਰੂਰ ਦੱਸਣਾ।
ਜੀ।
ਜੇ ਅੱਜ ਦੀ ਮੀਟਿੰਗ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਜੇ ਪ੍ਰਸ਼ਾਸਨ ਦੇ ਦੋ ਅ, ਦੋ ਐਸਐਸਪੀ ਇੱਥੇ ਪਹੁੰਚੇ ਦੋ ਡਿਸਟ੍ਰਿਕਟ ਦੇ, ਕਿਸ ਤਰ੍ਹਾਂ ਉਹਨਾਂ ਦੀ ਕੀ ਕਿਸ ਤਰ੍ਹਾਂ ਰਵੱਈਆ ਰਿਹਾ, ਕਿਸ ਤਰ੍ਹਾਂ ਦੀ ਸ਼ਰਤਾਂ ਨੇ?
ਜਿਹੜਾ ਕੱਲ੍ਹ ਇਕੱਠ ਹੋਇਆ ਕੁਝ ਦਿਨਾਂ ਦੇ ਕਹਿਣ ਤੇ, ਮਤਲਬ ਜੇ ਕਹਿ ਦਈਏ ਵੱਡੀ ਪੱਧਰ ਤੇ ਇਕੱਠ ਹੋਇਆ, ਉਹ ਇਕੱਠ ਦਾ ਹੀ ਦਬਾਅ ਪਿਆ ਤੇ ਦਬਾਅ ਕਰਕੇ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ। ਕੱਲ੍ਹ ਨੂੰ ਦੁਬਾਰਾ ਫੇਰ ਚੰਡੀਗੜ੍ਹ ਤੋਂ ਵੱਡੇ ਅਫਸਰ ਆ ਰਹੇ ਨੇ, ਕੱਲ੍ਹ ਨੂੰ ਫੇਰ ਸਾਡੀ ਦੁਬਾਰਾ ਮੀਟਿੰਗ ਹੋਣੀ ਹੈ। ਇਹ ਕੋਈ ਅਸੀਂ ਵੱਲ ਦਾ ਬੜਾ ਯਕੀਨ ਨਹੀਂ ਕਰਦਾ, ਅਫਸਰਸ਼ਾਹੀ ਹੋਵੇ, ਸਰਕਾਰ ਹੋਵੇ, ਹਰ ਕਦੋਂ ਭੱਜ ਜਾਂਦੀ ਹੈ ਗੱਲਬਾਤ ਕਰਦੇ ਕਰਦੇ। ਸਾਡਾ ਜਿਹੜਾ ਤਿੰਨ ਤਰੀਕ ਦਾ ਇੱਕ ਤਰੀਕ ਦਾ ਪ੍ਰੋਗਰਾਮ ਹੈ ਉਹ ਸਾਡਾ ਜਿਉਂ ਤੇ ਤਿਉਂ ਹੈ। ਜਿੰਨਾ ਚਿਰ ਬਿਨਾਂ ਸ਼ਰਤ ਭਾਨਾ ਰਿਹਾ ਨਹੀਂ ਆਉਂਦਾ, ਸਾਡਾ ਅੰਦੋਲਨ ਜਾਰੀ ਰਹੂਗਾ। ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੇ ਜਾਵਾਂਗੇ। ਮੇਰਾ ਖਿਆਲ ਹੈ ਰਿਹਾ ਕਰੇ ਬਿਨਾਂ ਗਾਹਾਂ ਅਸੀਂ ਕਰਨਾ ਕੀ ਉਹ ਬਾਰੇ ਦੱਸਾਂਗੇ। ਅਸੀਂ ਘਰ ਵਾਪਸ ਨਹੀਂ ਜਾਵਾਂਗੇ, ਮਤਲਬ ਸਾਡਾ ਅੰਦੋਲਨ ਚੱਲਦਾ ਹੀ ਰਹੂਗਾ। ਕਿੱਥੇ ਚੱਲੇ ਉਹ ਗਾਹਾਂ ਸੋਚਾਂਗੇ ਵੀ ਉੱਥੇ ਹੀ ਚਲਾਉਣਾ ਕਿ ਮਾੜਾ ਉਹਨੂੰ ਗਾਹਾਂ ਲਿਜਾਣਾ ਹੈਗਾ। ਤੇ ਜੇ ਅੱਜ ਸਾਡੇ ਨਾਲ ਪ੍ਰਸ਼ਾਸਨ ਨੇ ਮੀਟਿੰਗ ਕਰੀ ਹੈ ਤਾਂ ਇਹ ਲੋਕਾਂ ਦਾ ਏਕਾ, ਨੌਜਵਾਨਾਂ ਦਾ ਏਕਾ, ਨੌਜਵਾਨਾਂ ਦੀ ਹਿੰਮਤ, ਜਥੇਬੰਦੀਆਂ ਦੇ ਆਗੂ, ਸੰਸਥਾ, ਦੂਜੀਆਂ ਸੰਸਥਾਵਾਂ, ਬਾਈ ਲੱਖਾ ਖੜਾ, ਹੋਰ ਸਾਰੇ ਜਿਹੜੇ ਖੜੇ ਆ, ਸਾਡੇ ਲੀਡਰ ਖੜੇ ਨੇ, ਇਹਨਾਂ ਦਾ ਇਹ ਏਕਤਾ ਕਰਕੇ ਦਬਾਅ ਪੈ ਕੇ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ।
ਤੇ ਕਿਹੜੀ ਕਿਹੜੀਆਂ ਜਥੇਬੰਦੀਆਂ ਅੱਜ ਇੱਥੇ ਹਾਜ਼ਰ ਹੋਈਆਂ ਤੇ?
ਮੇਰਾ ਖਿਆਲ ਕੁਝ ਕਿਸਾਨ ਜਥੇਬੰਦੀਆਂ ਨੇ, ਕੁਝ ਦੂਸਰੀਆਂ ਜਥੇਬੰਦੀਆਂ ਨੇ, ਸਤਾਰਾਂ ਅਠਾਰਾਂ ਜਥੇਬੰਦੀਆਂ ਹੈਗੀਆਂ ਜੀ।
ਇਹ ਨਾ ਆਪਣਾ ਬਲਦੇਵ, ਤੁਸੀਂ ਦੱਸ ਦਿਓ ਬਈ ਕਿਹੜਾ ਕਿਹੜਾ ਸਾਰਾ।
ਹਾਂ ਹਾਂ, ਮਾੜਾ ਦੱਸ।
ਇੱਧਰ।
ਇੱਕ ਮੀਟਿੰਗ ਬਾਰੇ ਦੱਸ ਦਿਓ ਜਿਹੜੀ ਕੱਲ੍ਹ ਵਾਲੀ।
ਕਿੰਨੀਆਂ ਜਥੇਬੰਦੀਆਂ ਸਾਰੀਆਂ ਦੱਸ ਦਿੰਦੇ।
ਹਾਂ ਦੱਸ ਤਾਂ ਮੈਨੂੰ ਮੈਨੂੰ ਖੜਨਾ
ਹਾਂਜੀ, ਅੱਜ ਇੱਥੇ ਜਿਹੜਾ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਹੀ ਫਰੰਟ ਜਿਹੜੇ ਆ, ਚਾਹੇ ਉਹ ਐਸਕੇਐਮ ਹੋਵੇ, ਸੈਂਤੀ ਜਥੇਬੰਦੀਆਂ ਉਹਨਾਂ ਵੱਲੋਂ ਰੁਲਦੂ ਜੀ ਆਏ ਸੀਗੇ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਉਹਨਾਂ ਵੱਲੋਂ ਮੈਂ ਤੇ ਲੌਂਗੋਵਾਲ ਸਾਹਿਬ ਆਏ ਸੀਗੇ।
ਕੋਈ ਗੱਲ।
ਇਸੇ ਤਰ੍ਹਾਂ ਗੈਰ ਰਾਜਨੀਤਿਕ ਐਸਕੇਐਮ ਆ ਜਿਹੜਾ, ਉਹਦੇ ਵੱਲੋਂ ਸਾਡੇ ਸਿੱਧੂਪੁਰ ਵਾਲੇ ਸਾਥੀ ਆਏ ਸੀ ਤੇ ਇਸ ਤੋਂ ਇਲਾਵਾ ਹੋਰ ਚੜੂਨੀ ਸਾਹਿਬ ਦੀ ਜਥੇਬੰਦੀ ਆ। ਵੀ ਕੋਈ ਵੀ ਇਹੋ ਜਿਹਾ ਪੰਜਾਬ ਦਾ ਹੈ ਨਹੀਂਗਾ ਧਿਰ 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 ਨਹੀਂ ਬਚੀ ਗਈ ਜਿਹੜੀ ਇਸ ਤੋਂ ਬਾਹਰ ਹੋਵੇ। ਇਸ ਕਰਕੇ ਇਹ ਵੱਡੀ ਇੱਕ ਮੁਹਿੰਮ ਬਣ ਗਈ ਸੀਗੀ। ਇਕੱਠ ਤੁਸੀਂ ਕੱਲ੍ਹ ਵਾਲਾ ਵੀ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਹੋਰ ਵਧਣੀ ਆ, ਕਿਉਂਕਿ ਹੋਰ ਨੌਜਵਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਵਾ, ਧਾਰਮਿਕ ਜਥੇਬੰਦੀਆਂ ਵਾ, ਪੰਜਾਬ ਦੀ ਇੱਕ ਵੀ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਇਸ ਘੋਲ ਤੋਂ ਬਾਹਰ ਆ। ਦੂਸਰੀ ਗੱਲ, ਕੱਲ੍ਹ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਇਹ ਫਾਈਨਲ ਕਰੂਗੀ ਗੱਲ ਨੂੰ ਵੀ ਇਸ ਘੋਲ ਨੇ ਅੱਗੇ ਕਿੱਧਰ ਜਾਣਾ ਵਾ। ਜੇ ਤਾਂ ਸਰਕਾਰ ਮਤਲਬ ਪੋਜ਼ਿਟਿਵ ਤਰੀਕੇ ਨਾਲ ਆਊਗੀ, ਸਾਰੇ ਪਰਚੇ ਰੱਦ ਕਰੂ ਜੋ ਸਾਡੀ ਮੰਗ ਆ ਤੇ ਭਾਨੇ ਨੂੰ ਰਿਹਾ ਕਰੂਗੀ, ਫਿਰ ਉਸ ਢੰਗ ਨਾਲ ਸੋਚਾਂਗੇ। ਜੇ ਸਰਕਾਰ ਹਜੇ ਵੀ ਮੰਨ ਕੇ ਸੋਚਦੀ ਆ ਵੀ ਭਾਨੇ ਤੇ ਕੋਈ ਹੋਰ ਪਰਚੇ ਪਾਉਣੇ ਆ ਜਾਂ ਭਾਨੇ ਨੂੰ ਹੋਰ ਤਸ਼ੱਦਦ ਦਾ ਸ਼ਿਕਾਰ ਬਣਾਉਣਾ, ਫਿਰ ਉਸ ਢੰਗ ਨਾਲ ਸੋਚਾਂਗੇ ਵੀ ਅੰਦੋਲਨ ਨੂੰ ਹੋਰ ਕਿਵੇਂ ਵੱਡਾ ਕੀਤਾ ਜਾਵੇ, ਉਹ ਇਹਨੂੰ ਪੂਰੇ ਪੰਜਾਬ ਨੂੰ ਕਿਵੇਂ ਇਕੱਠਾ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਨੂੰ ਜਵਾਨਬੰਦੀ ਤੇ ਇਕੱਲੇ ਨੌਜਵਾਨਾਂ ਦੇ ਕਿਉਂ ਤੁਹਾਡੇ ਮੀਡੀਆ ਦੀ ਜਵਾਨਬੰਦੀ ਕੀਤੀ ਜਾ ਰਹੀ ਹੈ, ਵੀ ਇਸ ਸਾਰੇ ਵਰਤਾਰੇ ਤੋਂ ਭਗਵੰਤ ਮਾਨ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੇ ਧੱਕਿਆ ਜਾਵੇ, ਇਹ ਸਾਰੀ ਵਿਉਂਤਬੰਦੀ ਕਰਾਂਗੇ। ਕਿਉਂਕਿ ਜਿਵੇਂ ਲੱਖਾ ਵੀ ਪਹਿਲਾਂ ਬੋਲ ਕੇ ਗਿਆ ਵੀ ਮਸਲਾ ਸਿਰਫ ਇੱਕ ਭਾਨੇ ਦਾ ਨਹੀਂਗਾ, ਮਸਲਾ ਸਮੂਹ ਨੌਜਵਾਨਾਂ ਦਾ ਵਾ, ਵੀ ਜਿਹੜਾ ਵੀ ਬੋਲਦਾ ਵਾ ਵੀ ਇਹਨਾਂ ਨੇ ਉਹ ਜਿਵੇਂ ਮੋਦੀ ਨੇ ਰਾਹ ਫੜਿਆ ਹੋਇਆ ਵਾ ਵੀ ਉਹ ਵਿਰੋਧੀ ਧਿਰ ਕੋਈ ਛੱਡਣੀ ਨਹੀਂ, ਰਹਿਣ ਹੀ ਨਹੀਂ ਦੇਣੀਗੀ ਵਿਰੋਧੀ ਧਿਰ, ਉਸੇ ਤਰ੍ਹਾਂ ਪੰਜਾਬ ਚੱਲ ਰਿਹਾ ਵੀ ਨਾ ਮੀਡੀਆ ਰਹਿਣ ਦੇਣਾ ਉਲਟ ਬੋਲਣ ਵਾਲਾ, ਕੋਈ ਨੌਜਵਾਨ ਬੋਲਦਾ ਉਹ ਨਹੀਂ ਰਹਿਣ ਦੇਣਾਗਾ। ਜਿਹੜੀ ਵੀ ਵਿਰੋਧੀ ਧਿਰ ਆ ਉਹ ਖਤਮ ਕਰ ਦੇਣੀ ਆ। ਉਹ ਕਹਿਣ ਕਹਿਣ ਵੀ ਲੱਗ ਪਿਆ ਮਾਨ ਸਾਹਿਬ ਤਾਂ ਵੀ ਵਿਰੋਧੀ ਧਿਰ ਕਿਹੜੀ ਇੱਥੇ ਹੈ ਹੀ ਨਹੀਂ ਵਿਰੋਧੀ ਧਿਰ ਕੋਈ ਵੀ। ਜਿਹੜਾ ਉਹ ਰਾਹ ਤੇ ਚੱਲ ਰਹੇ ਆ ਉਹ ਬਹੁਤ ਖਤਰਨਾਕ ਰਾਹ ਵਾ। ਜੇ ਰਾਜਕਰਤਾ ਧਿਰ ਦੇ ਮੂਹਰੇ ਕੋਈ ਬੋਲਣ ਵਾਲਾ ਨਾ ਹੋਊਗਾ, ਉਹਨਾਂ ਦੀਆਂ ਗਲਤੀਆਂ ਦੱਸਣ ਵਾਲਾ ਨਾ ਹੋਊਗਾ, ਫੇਰ ਤਾਂ ਇਹ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਬਣ ਗਿਆ ਵੀ ਜੋ ਮਰਜ਼ੀ ਫੜੀ ਜਾਣਗੇ, ਕੁੱਟੀ ਜਾਣਗੇ, ਜੋ ਮਰਜ਼ੀ ਕਰੀ ਜਾਣਗੇ। ਸੋ ਸਾਡੀ ਲੜਾਈ ਉਹਦੇ ਤਾਨਾਸ਼ਾਹੀ ਵਤੀਰੇ ਦੇ ਵਿਰੁੱਧ ਆ। ਸੋ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜੇ ਆਪਾਂ ਇਕੱਠੇ ਹੋ ਕੇ ਨਾ ਲੜੇ, ਜੇ ਇਕੱਠੇ ਹੋ ਕੇ ਨਾ ਬੋਲੇ ਇਸ ਤਾਨਾਸ਼ਾਹੀ ਦੇ ਵਿਰੁੱਧ, ਫਿਰ ਅੱਜ ਇੱਕ ਭਾਨਾ ਕੱਲ੍ਹ ਨੂੰ ਹੋਰ ਭਾਨਾ ਆਊਗਾ। ਆ ਤੁਹਾਡੇ ਚੈਨਲ ਕਿੰਨਿਆਂ ਦੇ ਡਾਤੇ ਆ, ਜਿਹੜਾ ਚੈਨਲ ਮਾੜਾ ਜਿਹਾ ਬੋਲਦਾ ਵਾ ਉਹਨੂੰ ਚੱਕ ਦਿੰਦੇ ਆ। ਸੋ ਇਸ ਤਾਨਾਸ਼ਾਹੀ ਨੂੰ ਪਿਛਾਂਹ ਹਟਾਉਣ ਵਾਸਤੇ ਤੇ ਤਾਨਾਸ਼ਾਹੀ ਖਤਮ ਕਰਾਉਣ ਵਾਸਤੇ ਸਾਡੀ ਲੜਾਈ ਆ ਤੇ ਅਸੀਂ ਲਗਾਤਾਰ ਲੜ ਰਹੇ ਆ। ਤੇ ਕੱਲ੍ਹ ਦੀ ਮੀਟਿੰਗ ਫੈਸਲਾ ਕਰ ਦੂਗੀ ਵੀ ਇਸ ਲੜਾਈ ਨੇ ਅੱਗੇ ਕਿਹੜੇ ਪਾਸੇ ਨੂੰ ਜਾਣਾ।